ਲਾਲਾ ਵਾਲੇ ਦਾ ਵਜ਼ੀਰਾ ਪਹਿਰੇਦਾਰ ਆਵੇ, ਜਾਣਾ ਕੋਈ ਹੁਕਮ ਕੱਢ ਕੇ। ਟੋਪੀ ਗਲ ਵਿੱਚ ਗਾਨੀ, ਮੇਰੇ ਬਾਬੇ ਦੀ ਅਬਦ ਨਿਸ਼ਾਨੀ ਝੱਲੀ ਟੋਪੀ ਗਲ ਵਿੱਚ ਗਾਨੀ। ਤੇਰਾ ਚੰਨ ਵਰਗਾ ਚਮਕਾਰਾ ਵੇ, ਜਾਣਾ ਕੋਈ ਹੁਕਮ ਕੱਢ ਕੇ। ਲਾਲਾ ਵਾਲੇ ਦਾ ਵਜ਼ੀਰਾ
ਪਹਿਰੇਦਾਰ ਆਵੇ, ਜਾਣਾ ਕੋਈ ਹੁਕਮ ਕੱਢ ਕੇ।
ਉਹ ਮੇਰੇ ਪੀਰ ਦਾ ਵਜ਼ੀਰਾ ਪਹਿਰੇਦਾਰ ਆਵੇ,
ਕੋਈ ਹੁਕਮ
ਕੱਢ ਕੇ। ਕਿੱਥੇ ਜਾ ਕੇ ਬਾਬਾ ਵੇ ਤੂੰ ਦੂਰ ਡੇਰਾ ਲਾ ਲਿਆ, ਉਹ ਮੇਰੀ ਜ਼ਿੰਦਗੀ ਨੂੰ ਸੱਚੀ ਦੁੱਖਾਂ ਨੇ ਸਤਾ ਲਿਆ। ਉਹ ਮੇਰੀ ਜ਼ਿੰਦਗੀ ਨੂੰ ਸੱਚੀ ਦੁੱਖਾਂ ਨੇ ਸਤਾ ਲਿਆ। ਸੱਚੀ ਲੱਗਦਾ ਤੋਂ ਪਿਆਰਾ ਵੇ ਜਾਣਾ ਕੋਈ ਹੁਕਮ ਕੱਢ ਕੇ ਲਾਲਾ ਵਾਲੇ ਦਾ ਵਜ਼ੀਰਾ ਪਹਿਰੇਦਾਰ ਵੇ ਜਾਣਾ ਕੋਈ ਉਹ ਮੇਰੇ ਪੀਰ ਦਾ ਵਜ਼ੀਰਾ ਪਹਿਰੇਦਾਰ ਵੇ।
ਓ ਜਾਣਾ ਕੋਈ ਹੁਕਮ ਕੱਢ ਕੇ, ਜਾਣਾ ਕੋਈ ਹੁਕਮ ਕੱਢ ਕੇ,
ਸਿਰ ਉੱਤੇ ਬਾਬਾ ਤੇਰੇ ਖੁੱਲੀਆਂ ਜਟੂਰੀਆਂ, ਆਸਾਂ ਤੇ ਮੁਰਾਦਾਂ ਮੇਰਾ ਬਾਬਾ ਕਰੇ ਪੂਰੀਆਂ। ਆਸਾਂ ਤੇ ਮੁਰਾਦਾਂ ਮੇਰਾ ਸਾਈਂ ਕਰੇ ਪੂਰੀਆਂ। ਮੈਨੂੰ ਲੱਗਦਾ ਜਾਨ ਤੋਂ ਪਿਆਰਾ ਵੇ, ਜਾਣਾ ਕੋਈ ਹੁਕਮ ਕੱਢ ਕੇ ਮੇਰੇ ਪੀਰ ਦੇ ਵਜ਼ੀਰਾ ਪਹਿਰੇਦਾਰ ਆਵੇ।
ਓ ਜਾਣਾ ਕੋਈ ਹੁਕਮ ਕੱਢ ਕੇ।
ਲਾਲਾ ਵਾਲੇ ਦਾ ਵਜ਼ੀਰਾ ਪਹਿਰੇਦਾਰਾ।
ਛੱਟੇ ਜਕਾਰਾ ਹੋਵੇ ਪਾਰ ਦਾ, ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ ਜਕਾਰਾ, ਲੱਖਾਂ ਦੇ ਦਾਤੇ ਦਾ ਜਕਾਰਾ, ਕੋਟਲੇ ਦੇ ਪੀਰ ਦਾ ਜਕਾਰਾ, ਭੈਰੋਂ ਛੜੀਏ ਦਾ ਜਕਾਰਾ, ਮਹਾਮਾਈ ਕਾਲਕਾਂ ਦਾ ਜਕਾਰਾ, ਮਹਾਮਾਈ ਮਸਾਣੀ ਦਾ ਜਕਾਰਾ, ਬਾਬੇ ਸੇਖੂ ਵਾਲੇ ਸੰਤਾਂ ਦਾ ਜਕਾਰਾ, ਬਾਬੇ ਖੇਤਪਾਲ ਦੇ ਦਰਬਾਰ ਦਾ ਜਕਾਰਾ, ਛਿਪ ਭੋਲੇ ਸ਼ੰਕਰ ਦੇ ਦਰਬਾਰ ਦਾ।
ਸਦਾ ਹੀ ਜੈ ਹੋ, ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ।
ਬਈ ਚਾਹ ਪਿਆਤੀ ਸਾਰਿਆਂ ਨੂੰ?
ਹਾਂ, ਜਕਾਰਾ ਨਹੀਂ ਬੋਲਦੇ ਬਾਬਾ।
ਚਾਹ ਪਿਆਤੀ ਸਾਰਿਆਂ ਨੂੰ? ਜਕਾਰਾ ਕਿਉਂ ਨਹੀਂ ਲਾਉਂਦੇ ਬਈ? ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ, ਸੇਖੂ ਵਾਲੇ ਸੰਤਾਂ ਦੇ ਦਰਬਾਰ ਦੀ
ਸਦਾ ਹੀ ਜੈ ਹੋ, ਸਦਾ ਹੀ,
ਸਦਾ
ਵਾਹ ਵੀ ਆ ਕੇ ਚੱਲ
ਸੱਚੀ ਚੱਲ ਕੇ ਟਿੱਲੇ ਦੇ ਉੱਤੋਂ, ਚੱਲ ਕੇ ਟਿੱਲੇ ਦੇ ਉੱਤੋਂ ਆ ਜੋਗਿਆ ਵੇ ਰਸ ਮਿੰਨੀ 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 ਬੀਨ ਵਜਾ ਜੋਗਿਆ ਵੇ ਰਸ ਮਿੰਨੀ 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 ਬੀਨ ਵਜਾ ਜੋਗਿਆ ਵੇ ਰਸ ਮਿੰਨੀ ਮਿੰਨੀ।
ਮਿੰਨੀ ਮਿੰਨੀ
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਹਾਂ ਵੀ ਘਰ ਦੇ ਸੇਵਾਦਾਰੋ, ਹਾਂ ਵੀ ਰਾਜੇ, ਮੇਰੇ ਮਾਲਕ ਦਾ ਐਸਾ ਹੁਕਮ, ਬਾਬਾ ਕਹਿੰਦਾ ਅੱਜ ਦਾ ਦੀਵਾਨ ਮਨਜ਼ੂਰ। ਜੋ ਮੇਰੇ ਮਾਲਕ ਦੇ ਨਾਂ ਤੇ ਸ਼ੱਕਰ ਪਤਾਸੇ ਕੁੱਟ ਕੇ ਨਿਆ ਚੂਰਮਾ ਲਾਤਾ, ਬਾਬਾ ਕਹਿੰਦਾ ਉਹ ਵੀ ਮਨਜ਼ੂਰ ਕੀਤਾ। ਫਿਰ ਮੇਰੇ ਮਾਲਕ ਦਾ ਐਸਾ ਹੁਕਮ, ਕਹਿੰਦਾ ਆਈ ਹੋਈ ਸੰਗਤ ਦੀ ਚੌਂਕੀ ਮਨਜ਼ੂਰ।
ਧੰਨ ਹੈ ਬਾਬਾ, ਤਾੜੀ ਲਾ ਦਿਓ ਜੀ ਇੱਕ ਬਾਬੇ ਦੇ ਨਾਂ ਦੀ।
ਕਹਿੰਦਾ ਸਾਜੀਆਂ ਦਾ ਸਾਜ਼ ਮਨਜ਼ੂਰ ਤੇ ਸਾਊਂਡ ਵਾਲੇ ਵਿੱਚ ਸਾਊਂਡ ਮਨਜ਼ੂਰ।
ਬੋਲ ਸੱਚੇ ਦਰਬਾਰ ਦੀ।
ਇਹ ਸਾਡੇ ਵੀਰ ਗੋਰਾ ਜੁਗਨੀ ਜੀ ਡਬਲੀ ਤੋਂ ਵੱਡੇ ਵੀਰ ਆ ਸਾਡੇ ਤੇ ਬਹੁਤ ਸੋਹਣਾ ਗਾਉਂਦੇ ਆ ਤੇ ਇਹਨਾਂ ਦਾ ਤਾੜੀ ਨਾਲ ਸਾਥ ਦਿਓ। ਬਹੁਤ ਬਾਬਾ ਤੇਰੇ ਸੱਚੇ ਦਰਬਾਰ ਦੀ
ਸਦਾ ਹੀ।
ਹਾਂ ਵੀ ਰਾਜੇ, ਮਾਲਕ ਨੇ ਬਾਬੇ ਨੇ ਦੀਵਾਨ ਮਨਜ਼ੂਰ ਕਰ ਲਿਆ। ਜੋ ਮੇਰੇ ਮਾਲਕ ਦੇ ਨਾਂ ਤੇ ਅੰਨ ਪਾਣੀ ਲਾਤਾ ਵੀ ਮਨਜ਼ੂਰ ਕਰ ਲਿਆ। ਬਾਬਾ ਕਹਿੰਦਾ ਕਮੀ ਕਿਸੇ ਚੀਜ਼ ਦੀ ਛੱਡੀ ਨਹੀਂ ਤੇ ਕਹਿੰਦਾ ਛੱਡਦਾ ਵੀ ਨਹੀਂ। ਠੀਕ ਹੈ ਕਹਿ ਬਾਬਾ।
ਆ ਜਾਓ ਜੀ।
ਸੱਚ ਚੱਲ ਕੇ ਸੱਚ ਚੱਲ ਕੇ ਟਿੱਲੇ ਤੇ ਉੱਤੋਂ ਆ ਸੋਹਣਿਆ ਵੇ ਰਸ ਮਿੰਨੀ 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 ਬੀਨ ਵਜਾ ਜੋਗੀਆ ਵੇ ਰਸ ਮਿੰਨੀ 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 ਬੀਨ ਵਜਾ ਜੋਗੀਆ ਵੇ ਰਸ ਮਿੰਨੀ ਮਿੰਨੀ।
ਲੈ ਬਾਬਾ ਇਸ ਹੈਕਾ ਹੁਕਮ ਦੇ ਗਿਆ, ਕਹਿੰਦਾ ਆਉਂਦੇ ਸਾਲ ਦੇ ਵਿੱਚ, ਕਹਿੰਦਾ ਬਾਬਾ ਕਹਿੰਦਾ ਇੱਕ ਪਲਾਟ ਦੀ ਕੋਈ ਨਿਸ਼ਾਨੀ ਦੇ ਕੇ ਗਿਆ, ਕਹਿੰਦਾ ਪਲਾਟ ਦਵਾ ਕੇ ਜਾਊਂਗਾ। ਬਾਬੇ ਜੀ ਨੂੰ ਹੁਕਮ ਆਇਆ ਵੀ ਕਹਿੰਦਾ ਇਹ ਪਲਾਟ ਖੁੱਲਾ ਹੋਣ ਵਾਲਾ ਤੇ ਅਗਲੇ ਸਾਲ ਆਪਾਂ ਫਿਰ ਖੁੱਲੇ ਚ ਹੀ ਲਾਵਾਂਗੇ ਦਵਾ।
ਕਿਆ ਤਾੜੀ ਲਾ ਦਿਓ ਜੀ ਇੱਕ।
ਇੱਕ ਤਾੜੀ ਲਾਓ ਸਰਕਾਰਾਂ ਦੇ ਨਾਂ ਦੀ, ਸਾਰਿਆਂ ਦੇ ਪਲਾਟ ਖੁੱਲੇ ਹੋ ਜਾਣਗੇ।
ਠੀਕ ਹੈ, ਇੰਨਾ ਹੁਕਮ ਸੀ, ਬੈਠ ਸਕਦੇ ਹੋ। ਚੱਲ ਮੇਰੇ ਮਾਲਕ ਦਾ ਐਸਾ ਹੁਕਮ, ਕੋਈ ਬੱਚੇ ਦੀ ਬਾਬਤ ਕਣ ਪਾਉਂਦਾ ਹੋਵੇ, ਬਾਬੇ ਤੋਂ ਖੁਸ਼ੀ ਮੰਗਦਾ ਹੋਵੇ ਪੁੱਤ ਦੀ।
ਹਾਂਜੀ। ਇਹ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੋਹਲੀ ਦਾ ਮਰ ਜਾਣੇ ਨੇ ਰਾਣੀ ਸੁੰਦਰਾਂ। ਇਹ ਜੋਗੀ ਦੇ ਕੰਨ ਵਿੱਚ ਕੱਚ ਦੀਆਂ ਮੁੰਦਰਾਂ, ਮੋਹਲੀ ਸੀ ਮਰ ਜਾਣੇ ਨੇ ਰਾਣੀ ਸੁੰਦਰਾਂ। ਇਹਨੇ ਗੈਬ ਦਾ ਨਿਸ਼ਾਨਾ ਕਿੱਥੋਂ ਲਾਇਆ? ਭੈਰੋ ਕਾਲੇ ਨਾਗ ਦਾ ਬੱਚਾ ਕੀਲ ਕੀਲ ਕੇ ਪਟਾਰੀ ਵਿੱਚ ਪਾਇਆ,
ਉਹ ਭੈਰੋ ਕਾਲੇ ਨਾਗ ਦਾ ਬੱਚਾ,
ਕੀਲ ਕੀਲ ਕੇ ਪਟਾਰੀ ਵਿੱਚ ਪਾਇਆ
ਭੈਰੋ ਕਾਲੇ ਨਾਗ ਦਾ ਬੱਚਾ।
ਬੱਚਾ। ਹਾਂਜੀ। ਹੋ ਨਾਥ ਦੇ ਟਿੱਲੇ ਤੋਂ ਜੋਗੀ, ਨਾਥ ਦੇ ਟਿੱਲੇ ਤੋਂ ਸਾਧ ਖੇਡਦਾ ਆਉਂਦਾ ਜੋਗੀ।
ਸਾਧ ਖੇਡਦਾ ਆਉਂਦਾ ਜੋਗੀ
ਨਾਥ ਦੇ ਟਿੱਲੇ ਤੋਂ,
ਸਾਧ ਖੇਡਦਾ ਆਉਂਦਾ ਜੋਗੀ
ਨਾਥ ਦੇ ਟਿੱਲੇ ਤੋਂ,
ਉਹ ਸਾਧ ਖੇਡਦਾ ਆਉਂਦਾ ਜੋਗੀ ਨਾਥ ਦੇ ਟਿੱਲੇ ਤੋਂ।
ਇਹ ਭਾਈ ਅੱਗ ਤੁਹਾਡੇ ਘਰੇ ਲੱਗੀ ਸੀ ਜਾਂ ਤੁਹਾਡੇ ਸਹੁਰਿਆਂ ਦੇ ਘਰੇ ਲੱਗੀ ਸੀ? ਸਾਡੇ ਘਰੇ ਲੱਗੀ ਸੀ। ਇੱਕ ਵਾਰੀ ਨਹੀਂ, ਕਹਿੰਦਾ ਦੋ ਵਾਰੀ ਲੱਗ ਗਈ।
ਤਾੜੀ ਲਾ ਦਿਓ ਜੀ ਇੱਕ ਬਾਬੇ ਦੇ ਨਾਂ ਦੀ। ਕੀ ਬਾਤ ਹੈ,
ਇੱਕ ਵਾਰੀ ਅੱਗ ਤੁਹਾਡੇ ਘਰੇ ਲੱਗ ਗਈ ਤੇ ਇੱਕ ਵਾਰੀ ਅੱਗ ਕਹਿੰਦਾ ਪਿੱਛੇ ਲੱਗ ਗਈ। ਤਾਂ ਕਹਿੰਦਾ ਜੀਓ ਜੀ ਦੇ ਕਹਿੰਦਾ ਮਨਾਂ ਦੇ ਵਿੱਚ ਅੱਗ ਲੱਗ ਗਈ। ਸਮਝ ਗਏ? ਮਾਲਕ ਐਸਾ ਹੁਕਮ ਦੇ ਗਿਆ, ਕਹਿੰਦਾ ਇੱਕ ਬੰਦਾ ਘਰੋਂ ਲੜ ਕੇ ਨਿਕਲ ਗਿਆ ਸੀ ਤੇ ਦੋ ਸਾਲਾਂ ਤੋਂ ਆਇਆ ਸੀ। ਕੌਣ ਸੀ ਇਹ?
ਕੀ ਬਾਤ ਹੈ ਜੀ, ਤਾੜੀ ਲਾ ਦਿਓ ਜੀ।
ਮਾਂ ਮਸਾਣੀ ਬਾਗ ਲਵਾਇਆ ਪਾਣੀ ਪਾਉਂਦੇ ਚੇਲੇ, ਮਾਂ ਮਸਾਣੀ ਬਾਗ ਲਵਾਇਆ ਪਾਣੀ ਪਾਉਂਦੇ ਚੇਲੇ, ਵੇਖਣ ਵਾਲਾ ਜੋਗੀਆ ਵੇਖਣ ਵਾਲਾ ਜੋਗੀਆ ਜੱਟਾਂ ਦੇ ਨਾਗ ਮੇਲੇ, ਵੇਖਣ ਵਾਲਾ ਜੋਗੀਆ ਜੱਟਾਂ ਦੇ ਨਾਗ ਮੇਲੇ, ਵੇਖਣ ਵਾਲਾ ਜੋਗੀਆ ਜੱਟਾਂ ਦੇ ਨਾਗ ਮੇਲੇ।
ਕਹਿੰਦਾ ਘਰ ਦੇ ਵਿੱਚ ਐਸੀ ਕਹਾਣੀ ਬਣ ਗਈ ਤੇ ਕਹਿੰਦਾ ਘਰ ਅੱਠੋਂ ਵੀਠ ਹੋ ਗਿਆ ਸੀ। ਤੇ ਕਹਿੰਦਾ ਦੁੱਖ ਜਿਵੇਂ ਕਹਿੰਦਾ ਟੋਕਰੇ ਭਰ ਭਰ ਕੇ ਸਿੱਟ ਤੇ ਘਰ ਦੇ ਵਿੱਚ। ਇਹ ਖੂਨ ਦੇ ਛਿੱਟੇ ਤੁਹਾਡੇ ਘਰੇ ਆਏ ਸੀ, ਮਾਸ ਮਿੱਟੀ ਤੁਹਾਡੇ ਘਰੇ ਆਇਆ ਸੀ।
ਤਾੜੀ ਲਾ ਦਿਓ, ਬੋਲ ਸੱਚੇ ਦਰਬਾਰ ਦੀ।
ਕੀ ਕਹਿੰਦਾ? ਕਹਿੰਦਾ ਇੱਕ ਵਾਰੀ ਕਹਿੰਦਾ ਕੱਪੜੇ ਗਾਇਬ ਹੋ ਗਏ ਸੀ ਘਰ ਦੇ ਵਿੱਚੋਂ। ਕਿਹਦੇ ਹੋ ਗਏ ਸੀ? ਕਹਿ।
ਕੀ ਬਾਤ ਹੈ ਜੀ।
ਜਿੱਤਣ ਜਿੱਤਣ ਹਰ ਕੋਈ ਕਹਿੰਦਾ ਤੂੰ ਵੀ ਹਾਰ ਸ਼ਰੀਰਾ, ਜਿੱਤਣ ਦਾ ਮੁੱਲ ਕੱਖ ਨਾ ਕੌਡੀ ਹਾਰਨ ਦਾ ਮੁੱਲ ਹੀਰਾ। ਜਿੱਤਣ ਜਿੱਤਣ ਹਰ ਕੋਈ ਕਹਿੰਦਾ ਤੂੰ ਵੀ ਹਾਰ ਸ਼ਰੀਰਾ, ਜਿੱਤਣ ਦਾ ਮੁੱਲ ਕੱਖ ਨਾ ਕੌਡੀ ਹਾਰਨ ਦਾ ਮੁੱਲ ਹੀਰਾ।
ਇਹ ਪੁਲਿਸ ਕੇਸ ਕਿਹਤੇ ਪੈ ਗਿਆ ਸੀਗਾ?
ਮੈਂ ਵੀ ਤੇਰੇ ਦਰ ਤੇ ਆਇਆ, ਮੈਂ ਵੀ ਤੇਰੇ ਦਰ ਤੇ ਆਇਆ, ਇੱਕ ਗੁਰੂ ਦੇ ਚੇਲੇ ਵੇ ਸੰਭਾਲ ਜੋਗੀਆ, ਖੜਾਲਾ ਜੋਗੀਆ।
ਜੱਟਾਂ ਸੋਹਣੀਆਂ ਜੱਟਾਂ ਸੋਹਣੀਆਂ ਮੇਲੇ।
ਲੈ ਭਾਈ, ਇੱਕ ਤਾਂ ਤੁਹਾਡੇ ਘਰ ਦੇ ਵਿੱਚ ਕਰੇ ਕਰਾਏ ਦਾ ਰੌਲਾ, ਇੱਕ ਜਿਹੜੇ ਤੁਸੀਂ ਬਜ਼ੁਰਗਾਂ ਨੂੰ ਮੰਨਦੇ ਹੋ ਉਹ ਬਜ਼ੁਰਗ ਤੁਹਾਡੇ ਖੁਸ਼ ਹੈ ਨਹੀਂ, ਉਹਨਾਂ ਤੋਂ ਤੁਸੀਂ ਖੁਸ਼ੀ ਮੰਗ ਲਓ, ਤੁਹਾਡੀ ਖੁਸ਼ੀ ਪੂਰੀ ਨਹੀਂ ਕਰਦੇ। ਸੋਚਦੇ ਕੁਝ ਹੋਰ ਆ, ਹੋਈ ਕੁਝ ਹੋਰ ਜਾਂਦਾ। ਠੀਕ ਹੈ, ਇਸ ਦਰਬਾਰ ਤੇ ਆਏ ਹੋ, ਬਾਬੇ ਤੋਂ ਇਸ ਚੀਜ਼ ਦਾ ਪਾ ਕਰਵਾ ਲਓ। ਇੱਕ ਤਾਂ ਕਰੇ ਕਰਾਏ ਦਾ ਰੌਲਾ, ਇੱਕ ਤੁਹਾਡੇ ਬਜ਼ੁਰਗਾਂ ਦੀ ਜਿਹੜੇ ਤੁਸੀਂ ਉੱਥੋਂ ਲੈ ਕੇ ਆਏ ਆ, ਸਮਝ ਗਏ? ਦੇਖੋ ਗਲਤੀ ਥੋੜੀ ਜਿਹੀ ਵੀ ਹੋ ਜੇ ਤਾਂ ਕੁੰਡੀ ਬਹੁਤ ਵੱਡੀ ਪੈ ਜਾਂਦੀ ਹੈ,
ਸਹੀ ਹੈ।
ਪਰ ਤੁਹਾਡੇ ਕੁੰਡੀ ਪੈ ਗਈ, ਬਜ਼ੁਰਗਾਂ ਦੀ ਵੀ ਪੈ ਗਈ, ਤੇ ਇੱਕ ਜਿਹੜਾ ਤੁਹਾਡੇ ਕੇਸ ਪਿਆ ਸੀ, ਜ਼ਮੀਨ ਦਾ ਰੌਲਾ ਪਿਆ ਸੀ, ਤੇ ਇੱਥੋਂ ਕੁੰਡੀ ਤੁਹਾਡੀ ਸਾਰੀ ਉਲਝ ਗਈ। ਐਵੇਂ ਹੈ। ਹੁਣ ਭਲਾ ਕਰਵਾ ਦਈਏ, ਬਾਬੇ ਦੇ ਫੇਰੀਆਂ ਲਾ ਦੇਂਗੇ ਸੱਤ ਇੱਥੇ, ਪੱਕੀ ਗੱਲ ਹੈ? ਲੈ ਕਹਿ ਬਾਬੇ ਨੂੰ, ਬਾਬਾ ਤੇਰੇ ਸੱਤ ਫੇਰੀਆਂ ਲਾਉਂਗੀ ਇੱਥੇ ਤੇ ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਣੀ ਚਾਹੀਦੀ ਹੈ, ਤੇ ਬਾਬੇ ਤੋਂ ਰਾਹ ਲੈ ਲਿਓ ਜੀ। ਠੀਕ ਹੈ, ਕਹਿ ਬਾਬਾ
ਬੋਲ ਸੱਚੇ ਦਰਬਾਰ ਦੀ ਸਦਾ ਹੀ ਜੈ।
ਹਲੇ ਉਹ ਪੀਰ ਮੇਰੇ ਦੇ ਰਾਹ ਨਿਆਰੇ ਬੰਦਾ ਪਹੁੰਚਦਾ ਮਰ ਕੇ, ਪੀਰ ਮੇਰੇ ਦੇ ਰਾਹ ਨਿਆਰੇ ਬੰਦਾ ਪਹੁੰਚਦਾ ਮਰ ਕੇ। ਦਾਤਾ ਮੇਰਾ ਹੈ ਕਰਨੀ ਦਾ ਪੂਰਾ ਵੇਖੋ ਸੇਵਾ ਕਰਕੇ। ਮੈਂ ਵੀ ਤੇਰੇ ਦਰਾਂ ਤੇ ਆਇਆ, ਮੈਂ ਵੀ ਤੇਰੇ ਦਰਾਂ ਤੇ ਆਇਆ, ਹੁਣ ਸਬੱਬੀ ਮੇਲੇ ਵੇ ਜਦਾਵਾਂ ਸੋਹਣੀਆਂ, ਜੱਟਾਂ ਸੋਹਣੀਆਂ, ਜੱਟਾਂ ਸੋਹਣੀਆਂ।
ਫਿਰ ਮੇਰੇ ਮਾਲਕ ਦਾ ਐਸਾ ਹੁਕਮ, ਇੱਕ ਨੌਕਰੀ ਦਾ ਹੁਕਮ ਤੇ ਦੂਜਾ ਕੋਈ ਮਾਤਾ ਦੇ ਦਰਦ ਰਹਿੰਦਾ ਹੋਵੇ ਕੋਈ।
ਆਜੋ ਜੀ, ਕਿਸੇ ਦਾ ਨੌਕਰੀ ਦਾ ਸਵਾਲ ਹੈ, ਨੌਕਰੀ ਲੱਗਣਾ, ਔਰ ਇੱਕ ਦਰਦ ਦੀ ਕਹਾਣੀ ਬਣਦੀ ਹੈ ਦੂਜਾ ਸਵਾਲ। ਨੌਕਰੀ ਲੱਗਣਾ ਕਿਸੇ ਨੇ, ਜਿਨ੍ਹਾਂ ਨੇ ਨੌਕਰੀ ਲੱਗਣਾ ਬਾਬਾ ਜੀ ਦਰਬਾਰ ਦੇ ਵਿੱਚ ਪਹੁੰਚ ਜਾਓ। ਤੁਸੀਂ ਲੱਗਣਾ ਮਾਂ ਜੀ ਨੌਕਰੀ? ਹਾਂਜੀ ਹਾਂਜੀ।
ਸਾਰੀ ਸੰਗਤ ਵੱਲੋਂ ਸੱਚੇ ਦਰਬਾਰ ਦੀ ਆਪਣੇ ਆਪਣੇ ਗੁਰੂਆਂ ਦੇ ਸੱਚੇ ਦਰਬਾਰ ਦੀ ਸਦਾ ਹੀ ਜੈ।
ਜੈ ਹੋ।
ਇਹ ਤਾਂ ਖੁੱਲੜੇ ਸਕਾਉਂਦੀ ਕੇ ਹੇਠ ਬਰੂਟੇ
ਮੋਹਣੀ ਖੜੀ, ਓ ਮੋਹਣੀ ਖੜੀ,
ਹੇਠ ਬਰੂਟੇ ਹੇਠ ਬਰੂਟੇ ਸ਼ਾਮਾਂ ਖੜੀ।
ਹੱਕ ਲਾਇਆ। ਬੋਲ ਸੱਚੇ ਦਰਬਾਰ ਦੀ ਸਦਾ ਜੈ।
ਭਾਈ ਲਾਸਟ ਹੁਕਮ ਹੈ, ਫਿਰ ਕੋਈ ਪੂਰੀ ਘਰ ਦੀ ਬਾਬਤ ਕਣ ਹੋਣ ਤੇ ਘਰ ਦੇ ਵਿੱਚ ਗੱਦੀ ਹੋਵੇ। ਘਰ ਦੀ ਬਾਬਤ ਕਣ ਹੋਣ ਤੇ ਘਰ ਦੇ ਵਿੱਚ ਹੀਰਾ ਫਕੀਰਾਂ ਦੀ ਸੇਵਾ ਚੱਲਦੀ ਹੋਵੇ, ਘਰ ਦੇ ਵਿੱਚ ਗੱਦੀ ਹੋਵੇ।
ਹਾਂਜੀ, ਗੱਦੀ ਦਾ ਸਵਾਲ ਔਰ ਸਾਰੇ ਘਰ ਦੇ ਬਾਰੇ ਪੁੱਛਣਾ, ਘਰ ਦੇ ਵਿੱਚ ਗੱਦੀ ਹੋਵੇ, ਬਾਬੇ ਦੀ ਮਾਨਤਾ, ਬਾਬੇ ਦੀ ਸੇਵਾ ਹੋਵੇ, ਬਾਬੇ ਨੂੰ ਮੰਨਦੇ ਹੋਣ, ਗੱਦੀ ਦਾ ਸਵਾਲ ਹੋਵੇ। ਅਗਰ ਕਿਸੇ ਦਾ ਸਵਾਲ ਹੈ ਤਾਂ ਥੋੜਾ ਜਿਹਾ ਛੇਤੀ ਛੇਤੀ ਆ ਜਾਓ। ਹਾਲੇ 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 ਖੁੱਲੜੇ ਤਾਂ ਖੁੱਲੜੇ ਤਾਂ ਖੁੱਲੜੇ, ਇਹ ਤਾਂ ਖੁੱਲੜੇ ਸਕਾਉਂਦੀ ਕੇ ਹੇਠ ਬਰੂਟੇ ਮੋਹਣੀ ਖੜੀ, ਹੇਠ ਬਰੂਟੇ ਛਾਵਾਂ ਖੜੀ, ਹੇਠ ਬਰੂਟੇ ਮੋਹਣੀ ਖੜੀ।
ਜਿਓ
ਹਾਂ ਭਾਈ ਆਪਣੇ ਆਏ ਕਣ ਅੱਗੇ ਨੂੰ ਆ ਜਾਓ। ਕਿਹੜਾ ਪਿੰਡ ਆ ਭਾਈ ਆਪਣਾ?
ਕੰਗਰੀਏ।
ਮੁੰਡਾ ਮੋਲਿਆ, ਮੁੰਡਾ ਮੋਲਿਆ ਠੇਕੇਦਾਰ ਦਾ ਵੇ।
ਢਾਈ ਬੋਤਲਾਂ
ਪੀ ਗਈ ਖੜੀ, ਪੀ ਗਈ ਖੜੀ,
ਢਾਈ ਬੋਤਲਾਂ ਢਾਈ ਬੋਤਲਾਂ ਪੀ ਗਈ ਖੜੀ।
ਮਾਤਾ ਕਈ ਵਾਰੀ ਐਸਾ ਮਨ ਹੋ ਜਾਂਦਾ ਵੀ ਐਸੀ ਜ਼ਿੰਦਗੀ ਨਾਲੋਂ ਤਾਂ ਮਰ ਜਾਈਏ। ਇੱਕ ਬੰਦਾ ਘਰ ਦੇ ਵਿੱਚੋਂ ਮਰਜ਼ੀ ਕਰਦਾ, ਕੌਣ ਕਰਦਾ ਹੈ? ਬਰਾਗ ਨੂੰ ਬਰਾਗ ਬਣਦਾ, ਚਿੱਤ ਰੋਣ ਨੂੰ ਕਰਦਾ ਤੇ ਕਈ ਵਾਰੀ ਰੋਣ ਵੀ ਲੱਗ ਜਾਂਦਾ। ਕੌਣ ਲੱਗ ਜਾਂਦਾ ਮਾਤਾ ਘਰ ਦੇ ਵਿੱਚ? ਤੁਸੀਂ ਕਰਦੇ ਹੋ? ਕਹਿ ਬਾਬਾ।
ਮੁੰਡਾ ਮੋਲਿਆ, ਮੁੰਡਾ ਮੋਲਿਆ, ਮੁੰਡਾ ਮੋਲਿਆ ਸੀ ਸੁਨਿਆਰਿਆਂ ਦਾ ਵੇ। ਮੁੰਦੀ ਲੈ ਕੇ ਤੁਰਦੀ ਬਣੀ, ਮੁੰਦੀ ਲੈ ਕੇ ਤੁਰਦੀ ਬਣੀ, ਲੈ ਕੇ ਨਥਲੀ ਤੁਰਦੀ ਬਣੀ।
ਮਾਤਾ ਘਰ ਦੇ ਵਿੱਚ ਐਵੇਂ ਭੁਲੇਖਾ ਪੈਂਦਾ ਜਿਵੇਂ ਕੋਈ ਘਰ ਦੇ ਵਿੱਚੋਂ ਤੁਰਿਆ ਫਿਰਦਾ ਤੇ ਆਵਾਜ਼ ਵਾਂਗੂ ਆਵਾਜ਼ ਵੱਜਦੀ ਹੈ, ਤੁਹਾਨੂੰ ਵੱਜਦੀ ਹੈ ਤੇ ਪਰ ਇਸ ਆਵਾਜ਼ ਦਾ ਤੇ ਇਸ ਭਰੱਪੇ ਦਾ ਪਤਾ ਨਹੀਂ ਲੱਗਿਆ ਵੀ ਹੈ ਕੌਣ। ਪਹਿਲਾਂ ਪਿੱਛੇ ਕਿੱਥੇ ਰਹਿੰਦੇ ਸੀ? ਬਾਬਾ ਮੈਨੂੰ ਐ ਦੱਸੀ ਜਾਂਦਾ ਵੀ ਤੁਹਾਡਾ ਪਿੱਛਾ ਬੁੜਿਆਂ ਦਾ ਪੰਜਾਬ ਦਾ ਸੀ, ਐਵੇਂ ਸੀ? ਦੱਸਦਾ ਫਿਰ ਤੈਨੂੰ ਕੌਣ ਹੈ। ਕਹਿ ਬਾਬਾ।
ਓ ਬੱਲੇ ਬਾਬਾ ਬੱਲੇ ਓਏ, ਮੁੰਡਾ ਮੋਲਿਆ, ਮੁੰਡਾ ਮੋਲਿਆ, ਮੁੰਡਾ ਮੋਲਿਆ ਸੀਗਾ ਛਿੰਦਿਆਂ ਦਾ ਵੇ। ਸੂਟ ਸਵਾਲਿਆ,
ਉੱਥੇ ਖੜੀ, ਉਹ ਖੜੀ ਆ ਖੜੀ, ਖੜੀ ਆ ਖੜੀ,
ਸੂਟ ਸਵਾਲਿਆ, ਓਏ ਸੂਟ ਸਵਾਲਿਆ, ਲਹਿੰਗਾ ਲੈ ਕੇ ਤੁਰਦੀ ਬਣੀ।
ਕੀ ਦੱਸ ਗਿਆ ਦੱਸਣ ਵਾਲਾ? ਕਹਿੰਦਾ ਭਾਈਆਂ ਦਾ ਭਾਈ ਹੋਵੇ ਤੇ ਕਹਿੰਦਾ ਨੌਜਵਾਨ ਕਹਿੰਦਾ ਮਰ ਗਿਆ। ਕਹਿੰਦਾ ਕਿਹਦਾ ਭਾਈ ਹੈ? ਤਾਇਆ ਜੀ।
ਤਾੜੀ ਲਾ ਦਿਓ ਜੀ ਇੱਕ, ਕਿਆ ਬਾਤ ਹੈ। ਬੋਲ ਸੱਚੇ ਦਰਬਾਰ ਦੀ।
ਮੋਹਣੀ ਦੇ ਪੈਰਾਂ ਵਿੱਚ ਚਾਂਦੀ ਦੀਆਂ ਝਾਂਜਰਾਂ, ਹੋ ਲੱਗਦੀ ਆ ਮੈਨੂੰ ਜਮਾਂ ਪਰੀਆਂ ਦੇ ਵਾਂਗਰਾਂ,
ਇਹ ਤਾਂ ਮੈਨੂੰ ਪਰਿਆਂ ਦੇ ਵਾਂਗਰਾ,
ਹੋ ਲੱਗਦੀ ਆ ਮੈਨੂੰ ਜਮਾਂ ਪਰੀਆਂ ਦੇ ਵਾਂਗਰਾਂ।
ਉਹ ਲੱਗਦੀਆਂ ਇਹ ਤਾਂ ਮੈਨੂੰ ਪਰਿਆਂ ਦੇ ਵਾਂਗਰਾ।
ਇਸ ਬੰਦੇ ਦੇ ਨਾਲ ਇੱਕ ਬੁੜੀ ਵੀ ਆਈ ਖੜੀ ਹੈ ਤੇ ਮਾਤਾ ਬੁੜੀ ਵੀ ਤੁਹਾਡੀ ਆਪਦੀ ਹੈ। ਕਹਿੰਦਾ ਕੋਈ ਭੈਣਾਂ ਦੇ ਥਾਂ ਤੇ ਬਣਦੀ ਹੋਵੇ ਤੇ ਪਿੱਛੇ ਕੋਈ ਬਜ਼ੁਰਗਾਂ ਦੇ ਥਾਂ ਤੇ ਹੋਵੇ। ਪਤਾ ਤੁਹਾਨੂੰ ਇਹਦਾ?
ਉਹ ਪਾਉਣ ਤੇਰੀ ਦੇ ਭੈਣ ਹੁਲਾਰੇ ਕਰਦੀ ਵਾਰੇ ਨਿਆਰੇ, ਪਾਉਣ ਤੇਰੀ ਦੇ ਭੈਣ ਹੁਲਾਰੇ ਕਰਦੀ ਵਾਰੇ ਨਿਆਰੇ। ਜਾਤਰੇ ਤੇ ਸਿਮਰੇ ਗੋਰਾ ਬੰਦ ਪਏ ਬਨਜ਼ਾਰੇ। ਅੱਲਾ ਬੋਲਦੇ ਤੂੰ ਚਾਹੇ ਰਾਮ ਬੋਲਦੇ, ਅੱਲਾ ਬੋਲਦੇ ਤੂੰ ਚਾਹੇ ਰਾਮ ਬੋਲਦੇ, ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ, ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ, ਪਹਿਲਾਂ ਮੇਰੇ ਪੀਰਾਂ ਨੂੰ ਸਲਾਮ ਬੋਲਦੇ।
ਹਾਂ।